ਤੇ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Harman ਬੁਟੀਕਸ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਅੱਜ ਕੋਈ ਵੀਡੀਓ ਆਪਣੇ ਤੋਂ ਸ਼ੂਟ ਨਹੀਂ ਹੋਈ ਕਿਉਂਕਿ ਅੱਜ ਜਿਹੜਾ ਆਪਣਾ ਸੂਟ ਸੀ ਥੋੜ੍ਹਾ ਜਿਹਾ ਜ਼ਿਆਦਾ ਹੈਵੀ ਹੋਣ ਕਰਕੇ ਬਸ ਨਾ ਕੋਈ ਵੀਡੀਓ ਬਣੀ ਤੇ ਨਾ ਹੀ ਕੁਛ ਹੋਰ। ਤੇ ਇਸ ਲਈ ਆਪਾਂ ਅੱਜ ਛੋਟੀ ਜਿਹੀ ਵੀਡੀਓ ਤੁਹਾਡੇ ਨੂੰ ਜਿਹੜੇ ਆਪਣਾ ਸੂਟ ਆਪਣੀ ਬੁਟੀਕ ਤੇ ਤਿਆਰ ਹੋ ਚੁੱਕੇ ਨੇ, ਉਹਨਾਂ ਦੀ ਥੋੜ੍ਹੀ ਜਿਹੀ ਮਰਵਾਵਾਂਗੇ ਝਲਕ। ਇਸ ਤਰ੍ਹਾਂ ਹੀ ਤੁਹਾਨੂੰ ਵਰਕ ਵਿਖਾਵਾਂਗੇ ਜੋ ਕਿ ਆਪਣੇ ਕਰਵਾ ਚੌਥ ਲਈ ਸੂਟ ਆਪਣੇ ਜਿਹੜੇ ਨਾਰਮਲ ਰੇਂਜ ਦੇ ਵਿੱਚ ਆਪਣੇ ਇੱਥੇ ਬੁਟੀਕ ਤੇ ਤਿਆਰ ਹੋ ਰਹੇ ਨੇ। ਤੇ ਤੁਸੀਂ ਵੀ ਇਹਨਾਂ ਸੂਟਾਂ 'ਚੋਂ ਤੁਹਾਨੂੰ ਕੋਈ ਸੂਟ ਪਸੰਦ ਆ ਗਿਆ ਤੇ ਆਪਣੇ ਤੋਂ ਔਨਲਾਈਨ order ਦੇ ਕੇ ਫੈਬਰਿਕ ਵੀ ਆਪਣਾ ਤੁਸੀਂ ਆਪਣੇ ਤੋਂ ਲੈ ਕੇ ਹੀ ਵਰਕ ਕਰਵਾ ਸਕਦੇ ਹੋ, ਕਿਉਂਕਿ ਆਪਣੇ ਕੋਲ ਹਰ ਤਰ੍ਹਾਂ ਦਾ ਇੱਥੇ ਵਰਕ ਅਵੇਲੇਬਲ ਹੈ, ਫੈਬਰਿਕ ਅਵੇਲੇਬਲ ਹੈ। ਤੇ ਚਲੋ ਜੀ, ਫਿਰ ਵੀਡੀਓ ਨੂੰ ਕਰਦੇ ਹਾਂ ਸ਼ੁਰੂ ਤੇ ਨਾਲ ਦੀ ਨਾਲ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਪਾਂ ਕੋਈ ਵੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਲਓ ਜੀ, ਜਿਹੜੇ ਆਪਾਂ ਸੂਟ ਸਪੈਸ਼ਲ ਇੱਥੇ ਤਿਆਰ ਕੀਤੇ ਨੇ ਤੇ ਵਰਕ ਨਾ ਤੁਸੀਂ ਦੇਖ ਸਕਦੇ ਹੋ, ਸੂਟ ਆਪਾਂ ਖੋਲ੍ਹ ਕੇ ਤੁਹਾਨੂੰ ਕੋਈ ਵੀ ਨਹੀਂ ਦਿਖਾਵਾਂਗੇ, ਇਸ ਤਰ੍ਹਾਂ ਮਰਵਾਵਾਂਗੇ ਬਸ ਇੱਕ ਛੋਟੀ ਜਿਹੀ ਝਲਕ। ਤੇ ਸਾਰੇ ਸੂਟਾਂ ਨੂੰ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਵਰਕ ਕਰਕੇ ਆਪਾਂ ਇਹ ਜਿਹੜੇ ਸੂਟ ਨੇ ਆਪਣੇ ਕਰਵਾ ਚੌਥ ਸਪੈਸ਼ਲ ਤਿਆਰ ਕੀਤੇ ਨੇ। ਤੇ ਤੁਸੀਂ ਵੀ ਝਟਪਟ ਸਕਰੀਨਸ਼ਾਟ ਲੈ ਕੇ ਆਪਣੇ ਤੋਂ ਇਹ ਸੂਟ ਔਨਲਾਈਨ ਆਪਣੇ ਘਰ ਤੱਕ ਡਿਲੀਵਰ ਕਰਵਾ ਸਕਦੇ ਹੋ। ਕਰਨਾ ਕੁਛ ਨਹੀਂ, ਬਸ ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤੁਸੀਂ ਇਹਨਾਂ ਚੋਂ ਸਕਰੀਨਸ਼ਾਟ ਲੈ ਕੇ ਆਪਣੇ ਦਿੱਤੇ ਹੋਏ ਨੰਬਰਾਂ ਤੇ ਆਪਾਂ ਨੂੰ ਕਰ ਦਿਓ order ਤੇ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋ ਜਾਊਗਾ ਜੀ। ਇਹਨਾਂ ਚੋਂ ਕਿਸੇ ਵੀ ਕਲਰ ਤੇ ਤੁਸੀਂ ਆਪਣਾ ਮਨਪਸੰਦ ਵਰਕ ਤੇ ਜਾਂ ਕੋਈ ਫੈਬਰਿਕ ਲਵਾਉਣਾ ਚਾਹੁੰਦੇ ਹੋ, ਉਹ ਵੀ ਨਾਲ ਦੀ ਨਾਲ ਤੁਹਾਡਾ ਜੀ ਲੱਗ ਜੂਗਾ। ਤੇ ਜਿਸ ਤਰ੍ਹਾਂ ਦੀ ਕਸਟਮਰ ਦੀ ਡਿਮਾਂਡ ਹੁੰਦੀ ਆ, ਆਪਾਂ ਉਸ ਤਰ੍ਹਾਂ ਦਾ ਫੈਬਰਿਕ ਲਗਾ ਕੇ ਤੇ ਉਸੇ ਤਰ੍ਹਾਂ ਦਾ ਨਾਰਮਲ ਜਿਹਾ ਵਰਕ ਕਰਕੇ ਇਹਨਾਂ ਨੂੰ ਤਿਆਰ ਕਰਦੇ ਹਾਂ। ਤੇ ਲਓ ਜੀ, ਸਾਰੇ ਸੂਟ ਤੋਂ ਆਪਾਂ ਤੁਹਾਨੂੰ ਦਿਖਾਉਣੇ ਆ। ਜਿਹੜਾ ਆਪਣਾ ਫਸਟ ਸੂਟ ਤੁਸੀਂ ਦੇਖ ਸਕਦੇ ਹੋ ਤੇ ਇਹ ਹੈਗਾ ਜੀ ਆਪਣਾ ਕਾਰਡ। ਤੇ ਤੁਸੀਂ ਕਦੋਂ ਵੀ ਆਪਣੇ ਨੂੰ ਸੰਪਰਕ ਕਰਕੇ ਆਪਣਾ ਕੋਈ ਵੀ ਸੂਟ ਆਪਣੇ ਤੋਂ ਬਣਵਾ ਸਕਦੇ ਹੋ। ਆਪਣੇ ਕੋਲੇ ਹੈਂਡ ਵਰਕ ਦਾ ਵੀ ਪੂਰਾ ਵਧੀਆ ਕੰਮ ਹੈ। ਤੇ ਲਓ ਜੀ, ਸੂਟਾਂ ਦੀ ਸਾਰਿਆਂ ਦੀ ਮਾਰ ਲਓ ਝਲਕ। ਦੇਖੋ, ਹਰ ਇੱਕ ਫੈਬਰਿਕ ਤੇ ਆਪਣੇ ਵਧੀਆ ਤੋਂ ਵਧੀਆ ਤੇ ਨਾ ਹਲਕੇ ਤੋਂ ਹਲਕੇ ਫੈਬਰਿਕ ਤੇ ਇੱਥੇ ਆਪਣੇ ਜਿਹੜੇ ਸੂਟ ਬੁਟੀਕ ਕਰੇ ਨੇ ਆਪਾਂ। ਤੇ ਤੁਸੀਂ ਉਹਨਾਂ ਦੀ ਸ਼ਾਈਨਿੰਗ ਦੇਖ ਸਕਦੇ ਹੋ, ਗਰੇਸ ਦੇਖ ਸਕਦੇ ਹੋ ਤੇ ਜਿਹੜੀ ਸੂਟਾਂ ਤੇ ਫਿਨਿਸ਼ਿੰਗ ਆ ਉਹ ਦੇਖ ਸਕਦੇ ਹੋ। ਤੇ ਬਹੁਤ ਹੀ ਪਿਆਰਾ ਜਿਹਾ ਵਰਕ ਦੇ ਕੇ ਇੱਥੇ ਆਪਾਂ ਸਾਰੇ ਸੂਟ ਨੇ ਜਿਹੜੇ ਰੈਡੀ ਕੀਤੇ ਨੇ ਤੇ ਬਹੁਤ ਜਲਦ ਇਹਨਾਂ ਨੂੰ ਆਪਾਂ ਤੁਹਾਡੇ ਤੱਕ ਖੋਲ੍ਹ ਕੇ ਵੀਡੀਓ ਦਿਖਾਵਾਂਗੇ, ਇਹਨਾਂ ਦੇ ਬਾਜੂ ਸਮੇਤ ਵੀ ਆਪਾਂ ਇਹ ਕਿਸ ਤਰ੍ਹਾਂ ਤਿਆਰ ਕੀਤੇ। ਤੇ ਲਓ ਜੀ, ਇਹ ਪਿਆਰੇ ਜਿਹੇ ਵਰਕ ਵਾਲਾ ਸੂਟ ਤੇ ਜਿਹਦੀ ਆਪਾਂ ਕੱਲ੍ਹ ਵੀਡੀਓ ਅਪਲੋਡ ਕਰੀ ਸੀ। ਤੇ ਸੂਟ ਤੁਸੀਂ ਦੇਖ ਹੀ ਸਕਦੇ ਹੋ, ਇੱਕ ਤੋਂ ਇੱਕ ਸੋਹਣਾ ਸੂਟ ਹੈ ਜੀ। ਤੇ ਇਹ ਸੀ ਹਲਕੀ, ਬਹੁਤ ਹਲਕੀ ਜਿਹੀ ਰੇਂਜ 'ਚ ਤਿਆਰ ਕੀਤੇ ਆਪਾਂ, ਜੋ ਹਰ ਇੱਕ ਇਹਨਾਂ ਨੂੰ ਅਵੇਅਰ ਕਰ ਸਕੇ, ਕਿਉਂਕਿ ਮਹਿੰਗੀ ਰੇਂਜ ਅਪਡੇਟ ਹਰ ਇੱਕ ਕੋਈ ਨਹੀਂ ਕਰ ਸਕਦਾ। ਇਸ ਲਈ ਆਪਾਂ ਹਰ ਜਿੰਨੇ ਵੀ ਸੂਟ ਨੇ ਇੱਥੇ ਨਾਰਮਲ ਰੇਂਜ ਤਿਆਰ ਕੀਤੇ ਤੇ ਸਾਰਾ ਥੱਲੇ ਜਿਹੜਾ ਆਪਾਂ ਦੇਖੋ ਫੈਬਰਿਕ ਲਗਾਇਆ ਬਹੁਤ ਹੀ ਸੋਹਣਾ। ਆਪਾਂ ਦੇਖੋ ਗਲੇਸ ਕਾਟਨ ਦਾ ਫੈਬਰਿਕ ਲਗਾਇਆ ਇੱਥੇ, ਤੇ ਤਾਂ ਜੋ ਇਹ ਕੱਪੜਾ ਜਿਹੜਾ ਹੁੰਦਾ ਬਹੁਤ ਜ਼ਿਆਦਾ ਹੰਢਣ ਵਾਲਾ ਕੱਪੜਾ ਹੁੰਦਾ।
ਲਓ ਜੀ, ਇਹ ਸੀ ਆਪਣਾ ਛੋਟੀ ਜਿਹੀ ਵੀਡੀਓ ਅੱਜ, ਤੇ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਦੇ ਵਿੱਚ ਨਵਾਂ ਜਾਂ ਕੋਈ ਹੋਰ ਵਰਕ ਲੈ ਕੇ, ਕਿਉਂਕਿ ਸੂਟ ਆਪਣਾ ਉੱਧਰ ਮਸ਼ੀਨ 'ਤੇ ਲੱਗਿਆ ਹੋਇਆ, ਉਹਦਾ ਥੋੜ੍ਹਾ ਜਿਹਾ ਵਰਕ ਜ਼ਿਆਦਾ ਹੈਵੀ ਹੋਣ ਕਰਕੇ ਅੱਜ ਕੋਈ ਵੀਡੀਓ ਨਹੀਂ ਬਣੀ, ਕਿਉਂਕਿ ਉਹਨਾਂ ਨੂੰ ਤਿਆਰ ਕਰਕੇ ਦੇਖੋ ਲਗਾਉਣਾ ਬਹੁਤ ਕੰਮ ਇੱਕ ਹਿਸਾਬ ਦਾ ਵੱਡਾ ਹੀ ਹੁੰਦਾ। ਅਤੇ ਲਓ ਜੀ, ਕੱਲ੍ਹ ਨੂੰ ਉਹਦੀ ਵੀਡੀਓ ਆਪਣੀ ਜ਼ਰੂਰ ਬਣ ਜੂਗੀ ਅਤੇ ਆਪਾਂ ਦਿਖਾਵਾਂਗੇ ਵੀ ਆਪਾਂ ਕਿਹੜੇ ਸੂਟ 'ਤੇ ਜਿਹੜਾ ਵਰਕ ਹੈ ਕਰ ਰਹੇ ਹਾਂ। ਅਤੇ ਲਓ ਜੀ, ਅਸੀਂ ਆਪਣੇ ਕੁਛ ਅੱਜ ਸੂਟ ਬੁਟੀਕ 'ਤੇ ਜੋ ਕਿ ਰੈਡੀ ਹੋਏ ਸੀ, ਇਹ ਕਿਸੇ ਦਾ ਔਡਰ ਹੈ ਜਿਹੜਾ ਆਪਾਂ ਕੰਪਲੀਟ ਕਰਕੇ ਉਹਨਾਂ ਤੱਕ ਭੇਜਣਾ ਗਾ। ਅਤੇ ਤੁਸੀਂ ਆਪਣੇ ਮਨਪਸੰਦ ਸੂਟ ਇਸ ਤਰ੍ਹਾਂ ਦੇ ਆਪਣੇ ਤੋਂ ਤਿਆਰ ਕਰਵਾ ਸਕਦੇ ਹੋ। ਅਤੇ ਚਲੋ ਜੀ, ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਵਿੱਚ ਨਵਾਂ ਜਿਹਾ ਕੋਈ ਇਸ ਤਰ੍ਹਾਂ ਦਾ ਵਰਕ ਲੈ ਕੇ ਪਿਆਰਾ ਜਿਹਾ। ਅਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਦੇ ਨਾਲ ਆਪਣੀ ਇੰਸਟਾਗ੍ਰਾਮ I D ਹੈਗੀ ਹੈ Harman boutique ਇੱਕ ਸੌ ਅਠਾਸੀ, ਉੱਥੇ ਵੀ ਜਾ ਕੇ ਉਹਨੂੰ ਵੀ ਲਾਈਕ ਫੋਲੋ ਜ਼ਰੂਰ ਕਰਿਓ। ਅਤੇ ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਵਿੱਚ ਨਵਾਂ ਜਿਹਾ ਕੰਮ ਕਾਰ ਲੈ ਕੇ ਕੋਈ।